ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਇੱਥੇ ਬਲਕਾਰ ਸਿੱਧੂ MLA Aam Aadmi ਪਾਰਟੀ ਨੇ ਪਹੁੰਚਣਾ ਸੀ ਤੇ ਕੁਰਸੀਆਂ ਤੁਹਾਨੂੰ ਖਾਲੀ ਦਿਸ ਰਹੀਆਂ, ਕੋਈ ਲੋਕ ਨਹੀਂ ਬੈਠੇ, ਫੜ ਫੜ ਕੇ ਬਹਾ ਰਹੇ ਆ ਤੇ ਲੋਕ ਉੱਠ ਉੱਠ ਕੇ ਜਾ ਰਹੇ ਆ। ਉਧਰਲੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ ਕਿ ਉਧਰਲੇ ਪਾਸੇ ਬੀਬੀ ਉਗਰਾਹਾਂ ਬੋਲ ਰਹੀ ਹੈ ਕਿ ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਵੇ। ਕੁਰਸੀਆਂ ਖਾਲੀ ਹੋ ਗਈਆਂ ਤੇ ਲੋਕ ਆਪਣੇ ਘਰਾਂ ਨੂੰ ਜਾ ਰਹੇ ਨੇ। ਪੁੱਛ ਗਏ ਤੇ ਇੱਥੇ MLA ਨੇ ਆਉਣਾ ਸੀ ਤੇ ਉਹ ਆ ਨਹੀਂ ਰਹੇ ਤੇ MLA ਕਿਉਂ ਨਹੀਂ ਆਏ? ਸਾਡੇ ਨਾਲ ਬੀਬੀ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਨਹੀਂ, ਉਹ ਕਰਨਗੇ ਹੀ।
ਨਹੀਂ ਨਹੀਂ, ਮਾੜੇ ਦੱਸ ਕੇ ਪ੍ਰਧਾਨ ਜੀ, ਤੁਸੀਂ ਦੱਸ ਕੇ ਜਾਓ ਵੀ MLA ਸਾਹਿਬ ਕਾਹਤੋਂ ਨਹੀਂ ਆ ਰਹੇ?
ਨਹੀਂ ਨਹੀਂ ਜੀ, ਉਹ
ਚਲੋ ਜੀ, ਹੋਰ ਪੁੱਛ ਰਹੇ ਹਾਂ, ਇੱਥੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
MLA ਸਾਹਿਬ ਆਏ ਨਹੀਂ ਗੇ?
ਪਤਾ ਨਹੀਂ ਜੀ ਅੱਜ ਕਾਹਤੋਂ ਲੇਟ ਹੋ ਗਏ, ਕੀ ਕਹਿ ਸਕਦੇ ਆ।
ਲੇਟ ਹੋ ਗਏ ਤਾਂ ਕੈਂਸਲ ਹੀ ਹੋ ਗਿਆ ਲੱਗਦਾ ਮੈਨੂੰ ਤਾਂ।
ਕੈਂਸਲ ਹੋ ਗਿਆ ਹੋਊਗਾ, ਆਪਾਂ ਕੀ ਕਹਿ ਸਕਦੇ ਆ।
ਜੀ, ਆਹ ਦੇਖੋ ਕੁਰਸੀ ਜੀ, ਕਿੱਥੇ ਚੇਅਰਮੈਨ ਸਾਹਿਬ?
ਚੇਅਰਮੈਨ ਸਾਹਿਬ ਖੜੇ, ਉਹਨਾਂ ਨੂੰ ਪਤਾ ਹੋਊਗਾ। ਉਹ ਗਾਹਾਂ ਲੰਘ ਗਏ ਉਧਰ ਤੁਹਾਡੇ ਕੋਲ ਦੀ।
ਜੀ ਜੀ, ਆਹ ਵੇਖੋ ਕੁਰਸੀਆਂ ਖਾਲੀ ਹੋ ਗਈਆਂ। ਉਧਰਲੇ ਪਾਸੇ ਕਿਸਾਨ ਜਥੇਬੰਦੀ ਵੱਲੋਂ ਵਿਰੋਧ ਕੀਤਾ ਗਿਆ, ਕੁਰਸੀਆਂ ਖਾਲੀ ਵੇਖ ਰਹੇ ਹੋ ਲੋਕ।
ਰੌਲਾ ਪਾਉਣ ਲੱਗ ਗਏ ਵਿੱਚ।
ਹਾਂਜੀ,
ਕੁਰਸੀਆਂ ਖਾਲੀ ਹੋਣਗੀਆਂ ਜਦੋਂ ਇਹ ਰੌਲਾ ਪਾਉਣ ਲੱਗ ਗਏ।
ਇਹ ਰੌਲਾ ਪਾਉਣ ਲੱਗ ਗਏ ਫਿਰ ਕੁਰਸੀ।
ਇੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਮੁਲਾਜ਼ਮ ਸੀ ਇੱਥੇ, ਜਿਹੜੇ ਜਿਹੜੇ ਮੁਲਾਜ਼ਮ ਹੈ, ਮੁਲਾਜ਼ਮ
ਚਿੱਟੇ ਦੇ ਵਿਰੁੱਧ ਉਹਨਾਂ ਨੇ ਤਾਂ ਇਹ ਚਿੱਟੇ ਦੇ ਵਿਰੁੱਧ ਬੋਲਦੇ ਆ ਕੋਈ? ਉਹਨਾਂ ਨੇ ਚਿੱਟੇ ਦੇ ਵਿਰੁੱਧ ਜੇ ਇਕੱਠ ਕਰਿਆ ਤਾਂ ਇਹਨਾਂ ਨੇ ਵਿੱਚ ਟੰਗਣਾ।
ਜਿਹੜੇ ਇੱਥੇ ਕਮੇਟੀ ਦੇ ਮੁਲਾਜ਼ਮ ਆ, ਕਹਿੰਦੇ ਉਹਨਾਂ ਦੀ ਜਿਹੜੇ ਵਰਦ ਟੀ-ਸ਼ਰਟਾਂ ਪਵਾ ਦੀਆਂ।
ਉਹ ਤਾਂ ਇਹਨਾਂ ਦੇ ਮੁਲਾਜ਼ਮ ਆ ਜਿਹੜੇ, ਉਹਨਾਂ ਦੀਆਂ ਪਾਈਆਂ ਹੋਊਗਾ।
ਕਿਹਨਾਂ ਦੀਆਂ?
ਮੁਲਾਜ਼ਮਾਂ ਨੂੰ ਦਿੱਤੀਆਂ ਗਈਆਂ।
ਹੂੰ ਆਹ ਕੁਰਸੀਆਂ ਇਕੱਠੀਆਂ ਕਰਨ ਲੱਗ ਪਏ। MLA ਸਾਹਿਬ ਅਜੇ ਆਇਆ ਨਹੀਂ ਹੈ ਤੇ ਕੁਰਸੀਆਂ ਪਹਿਲੇ ਖਾਲੀ ਸੀ ਪਈਆਂ ਤੇ ਇਕੱਠੀਆਂ ਵੀ ਕਰਨੀਆਂ ਸ਼ੁਰੂ ਕਰਤੀਆਂ। ਇੱਥੇ ਪੁੱਛਾਂਗੇ, ਆਪ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਕੁਰਸੀਆਂ ਇਕੱਠੀਆਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਜੀ।
ਕੰਮ ਹੋ ਗਿਆ ਜੀ, ਫਤਿਹ ਕੰਮ ਹੋ ਗਿਆ ਬਸ।
MLA ਸਾਹਿਬ ਆਏ ਤਾਂ ਹੈ ਨਹੀਂ ਗੇ।
ਨਹੀਂ, MLA ਤਾਂ ਪਤਾ ਨਹੀਂ ਉਹਨਾਂ ਨੂੰ ਕੰਮ ਹੋ ਗਿਆ ਕੋਈ।
ਹਾਂਜੀ,
ਉਹਨਾਂ ਦਾ ਕੰਮ ਹੋ ਗਿਆ, ਦੂਜੇ ਬੰਦੇ ਬੋਲ ਗਏ ਜੀ।
ਇਹ ਕੋਈ ਹੋਰ ਉਹਨਾਂ ਦਾ ਚੇਅਰਮੈਨ ਵੀ ਨਹੀਂ ਆਇਆ, ਕੋਈ ਹੋਰ ਵੀ ਨਹੀਂ ਆਇਆ
ਚੇਅਰਮੈਨ ਸੀ, ਚੇਅਰਮੈਨ ਬੋਲ ਕੇ ਗਏ।
ਜੀ। ਇਹ ਇਹ ਕਹਿੰਦੇ ਵੀ ਜਿੱਥੇ ਇਹਨਾਂ ਦਾ ਵਿਰੋਧ ਹੋਣ ਲੱਗ ਲੱਗ ਜੇ ਤੇ ਉੱਥੇ ਆਉਂਦੇ ਨਹੀਂ ਗੇ
ਨਹੀਂ, ਇਹ ਨਹੀਂ ਪਤਾ ਜੀ ਮੈਨੂੰ।
ਜੀ। ਇੱਧਰ ਕੁਰਸੀਆਂ, ਇੱਧਰ ਪੁੱਛ ਲੈਣਾ ਬਾਈ ਜੀ ਨੂੰ, ਕਿਵੇਂ ਲੱਗਦਾ ਜੀ
ਵਧੀਆ ਲੱਗਦਾ ਜੀ।
ਜਿਹੜਾ ਵਿਰੋਧ ਹੋਣ ਲੱਗ ਪਿਆ ਤੇ ਉੱਥੇ ਕਹਿੰਦੇ ਕੈਂਸਲ ਹੀ ਕਰ ਜਾਂਦੇ ਆ ਪ੍ਰੋਗਰਾਮ ਇਹ?
ਨਹੀਂ ਜੀ, ਉਹਨਾਂ ਦਾ ਕੋਈ ਮੀਟਿੰਗ ਸੀਗੀ ਸੀਐਮ ਸਾਹਿਬ ਦਾ, ਤਾਂ ਕਰਕੇ ਨਹੀਂ ਆ ਸਕੇ।
ਹੂੰ ਹੂੰ ਵੇਖੋ ਕਿੰਨਾ ਖਰਚਾ ਹੋਇਆ ਇਹਨਾਂ ਦਾ ਤੇ ਕੁਰਸੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿਸਾਨ ਜਥੇਬੰਦੀਆਂ ਵੱਲੋਂ। ਜਿਹੜੇ ਪਿੰਡ ਦੇ ਵਿੱਚ ਵਿਰੋਧ ਹੁੰਦਾ ਹੈ, ਉੱਥੇ ਪ੍ਰੋਗਰਾਮ ਹੀ ਕੈਂਸਲ ਕਰ ਦਿੰਦੇ ਆ। ਕਿਸੇ ਵੀ ਪਿੰਡ ਦਾ ਪ੍ਰੋਗਰਾਮ ਹੋਵੇ, ਉੱਥੇ ਇਹ ਪ੍ਰੋਗਰਾਮ ਕੈਂਸਲ ਕਰ ਦਿੰਦੇ ਆ। ਸੋਫੇ ਸਜੇ ਸਜਾਈ ਰਹਿ ਗਏ, ਬੈਨਰ ਲੱਗੇ ਲਗਾਈ ਰਹਿ ਗਏ। ਇੱਥੇ MLA ਆਏ ਨਹੀਂ ਗਏ, ਸਭ ਛੱਡ ਕੇ ਭੱਜ ਗਏ ਨੇ। ਸਾਊਂਡ ਵੀ ਲੱਗਿਆ ਲਗਾਈ ਰਹਿ ਗਿਆ।
ਕਰ ਲਓ ਇਕੱਠਾ ਬਈ, ਕਰ ਲਓ ਇਕੱਠਾ, ਕਹਿੰਦਾ ਸਮਾਨ।
ਇਕੱਠਾ ਕਰ ਲਓ ਕਹਿੰਦੇ।
ਆਏ ਨਹੀਂ MLA?
ਪਤਾ ਨਹੀਂ ਸਾਨੂੰ, ਅਸੀਂ ਤਾਂ ਸਮਾਨ ਵਾਲੇ ਬਈ, ਸਾਊਂਡ ਵਾਲੇ।
ਇਕੱਠਾ ਕਰਕੇ ਚੱਲੇ ਆ।
ਬੱਸ ਚੱਲੇ ਆ।
ਸਾਊਂਡ ਵਾਲਾ ਵੀ ਕਹਿੰਦਾ ਕਹਿੰਦਾ ਕਰ ਲਓ ਇਕੱਠਾ ਆਪੋ ਆਪਣਾ, ਤੇ ਸਭ ਇਕੱਠਾ ਕਰਤਾ ਸਮਾਨ ਵੇਖੋ, ਤੇ ਕੋਈ ਨਹੀਂ ਆਇਆ ਇੱਥੇ, ਕਿਉਂਕਿ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਸਵਾਲ ਕਰਦੀਆਂ ਤੇ ਪੁੱਛਦੀਆਂ, ਭਾਈ ਤੁਸੀਂ ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਓ। ਇਹ ਗੱਲਾਂ ਤੋਂ ਭੱਜਦੇ ਆ। ਲੋਕਾਂ ਨਾਲ ਇਹਨਾਂ ਨੇ ਵੱਡੇ ਵੱਡੇ ਵਾਅਦੇ ਕਰੇ ਸੀ, ਪਰ ਇਹ ਵਾਅਦਿਆਂ ਤੋਂ ਭੱਜ ਗਏ ਤੇ ਇਹਨਾਂ ਤੋਂ ਵਾਅਦੇ ਪੂਰੇ ਨਹੀਂ ਹੋ ਰਹੇ। ਇਸ ਕਰਕੇ ਕਿਸਾਨ ਜਥੇਬੰਦੀਆਂ ਇਹਨਾਂ ਦਾ ਵਿਰੋਧ ਕਰ ਰਹੀਆਂ ਨੇ। ਇਹਨਾਂ ਨੂੰ ਸਵਾਲ ਨਹੀਂ ਆਉਂਦਾ। ਹੁਣ ਭਾਰਤੀ ਕਿਸਾਨ ਯੂਨੀਅਨ ਦਾ ਉਧਰਲੇ ਪਾਸੇ ਬੁਲਾਰੇ ਬੋਲ ਰਹੇ ਨੇ ਤੇ ਇਧਰਲੇ ਪਾਸੇ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਯੁੱਧ ਨਸ਼ਿਆਂ ਵਿਰੁੱਧ, ਇਹਨਾਂ ਨੂੰ ਸਵਾਲ ਨਹੀਂ ਆ ਰਿਹਾ। ਪਰ ਇਹਨਾਂ ਦਾ ਪ੍ਰੋਗਰਾਮ ਛੱਡ ਕੇ, ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਛੱਡ ਕੇ ਨਸ਼ਿਆਂ ਵਿਰੁੱਧ ਯੁੱਧ ਜੋ ਛਿੜਿਆ ਹੋਇਆ ਹੈ, ਨਸ਼ਾ ਮੁਕਤੀ ਯਾਤਰਾ ਮਾਨ ਸਰਕਾਰ ਵੱਲੋਂ ਵਿੱਢੀ ਹੋਈ ਮੁਹਿੰਮ ਆ, ਇਹ ਤਾਂ ਖਾਲੀ ਹੋ ਗਿਆ। ਮੈਂ ਦਿਖਾਵੇ ਕੈਮਰਾ ਮੈਨੂੰ ਕਹਿਣਾ, ਇਹਨਾਂ ਦਾ ਪੰਡਾਲ ਸਾਰਾ ਖਾਲੀ ਹੋ ਗਿਆ ਤੇ ਕਿਸਾਨ ਜਥੇਬੰਦੀਆਂ ਦਾ ਜੋ ਬੁਲਾਰੇ ਬੋਲ ਰਹੇ ਨੇ ਤੇ ਉਹਨਾਂ ਨੂੰ ਸੁਣਨ ਦੇ ਲਈ ਲੋਕਾਂ ਦਾ ਵੇਖੋ ਇਕੱਠ ਕਿੰਨਾ। ਇਹਨਾਂ ਦੇ ਬੰਦੇ ਛੱਡ ਕੇ ਉਹਨਾਂ ਦਾ ਜਿਹੜਾ ਪ੍ਰਚਾਰ ਸੁਣਨ ਬਹਿ ਗਏ ਨੇ ਲੋਕ, ਪੂਰੇ ਡਟ ਕੇ ਨੇ ਸੁਣਨ ਦੇ ਲਈ। ਇੱਧਰ ਮਾਤਾ ਸਾਡੀ ਬੋਲ ਰਹੀ ਹੈ ਤੇ ਜਿਹੜੇ ਲੋਕ ਆ ਇਹਨਾਂ ਦੇ ਅੰਦਰੋਂ ਉੱਠ ਉੱਠ ਕੇ ਕੁਰਸੀਆਂ ਤੋਂ ਇਹਨਾਂ ਦਾ ਵਿਚਾਰ, ਕਿਸਾਨ ਜਥੇਬੰਦੀਆਂ ਦੀ ਜਿਹੜੀ ਮਾਤਾ ਬੋਲ ਰਹੀ ਆ ਉਹਨਾਂ ਦੇ ਸੁਣਨ ਲਈ ਲੋਕ ਆ ਗਏ ਨੇ। ਇੱਧਰਲੇ ਪਾਸੇ ਕੈਮਰਾ ਮੈਨੂੰ ਕਹਿੰਦਾ ਫਿਰ ਤਸਵੀਰਾਂ ਦਿਖਾ ਦੇ। ਇਹ ਲੋਕ ਸਾਰੇ ਕੁਰਸੀਆਂ ਤੇ ਬੈਠੇ ਸੀ, ਕੁਰਸੀਆਂ ਖਾਲੀ ਕਰਕੇ ਇੱਧਰ ਆ ਗਏ ਨੇ। ਇੱਧਰ ਮਾਤਾ ਦਾ ਸਾਰਾ ਜਿਹੜੇ ਵਿਚਾਰ ਆ ਲੋਕ ਸੁਣ ਰਹੇ ਨੇ। ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਇਹ ਪਿੰਡ ਮਲੂਕਾ ਜ਼ਿਲ੍ਹਾ ਬਠਿੰਡੇ ਦੀਆਂ ਦਿਖਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਪਰ ਇਹ ਆਪਣੇ ਜੋ ਪ੍ਰੋਗਰਾਮ ਸੀ ਉਸ ਨੂੰ ਕੈਂਸਲ ਕਰਕੇ ਭੱਜ ਗਏ ਨੇ। ਬੀਬੀ ਜੀ, ਕਿਵੇਂ ਦੇਖੋਗੇ ਜਿਹੜੀ ਸਰਕਾਰ ਨੇ ਮੁਹਿੰਮ ਵਿੱਢੀ ਹੋਈ ਆ ਯੁੱਧ ਨਸ਼ਿਆਂ ਵਿਰੁੱਧ, ਕਹਿੰਦੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਤੇ ਇੱਥੇ MLA ਬਲਕਾਰ ਸਿੱਧੂ ਵੀ ਆ ਰਹੇ ਨੇ?
ਦੇਖੋ, ਜਿਹੜਾ ਇਹਨਾਂ ਨੇ ਪਹਿਲਾਂ ਤਾਂ ਸਕੂਲਾਂ ਵਾਲੀ ਮੁਹਿੰਮ ਚਲਾਈ ਸੀ, ਸਿੱਖਿਆ ਕ੍ਰਾਂਤੀ ਲਿਆਏ ਆ, ਉਹ ਲੋਕਾਂ ਨੇ ਫੇਲ ਕਰਤੀ ਇਹਨਾਂ ਨੂੰ ਘੇਰ ਘੇਰ ਕੇ, ਉਹ ਹੁਣ ਛੱਡਤੀ, ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾ ਲਿਆ। ਨਸ਼ਾ ਕਿੱਥੇ ਖਤਮ ਹੋਇਆ? ਨਿੱਤ ਸਾਡੇ ਨੌਜਵਾਨ ਨਸ਼ੇ ਦੇ ਨਾਲ ਮਰਦੇ ਆ, ਨਿੱਤ ਸਾਡੀਆਂ ਮਾਵਾਂ ਬੈਣ ਪਾਉਂਦੀਆਂ, ਨਿੱਤ ਬਹਿਨੇ ਆ ਟੀਕਾ ਲਾ ਕੇ ਮਰ ਗਿਆ, ਚਿੱਟਾ ਖਾ ਕੇ ਮਰ ਗਿਆ, ਗੋਲੀਆਂ ਖਾ ਕੇ ਮਰ ਗਿਆ। ਸਾਨੂੰ ਤਾਂ ਦੀਦਾ ਨਹੀਂ। ਜਿਹੜੇ ਕੋਈ ਨਸ਼ੇ ਮਾੜਾ ਮੋਟਾ ਆਦੀ ਆ, ਖਾਂਦੇ ਆ, ਉਹਨਾਂ ਤੇ ਪਰਚੇ ਪਾਉਂਦੇ, ਜੇਲ੍ਹ ਨਹੀਂ ਸਿੱਟਦੇ, ਉਹਨਾਂ ਦੇ ਘੱਟ ਆਉਂਦੇ ਆ। ਜਿਹੜੀ ਉਹ ਥਾਰ ਵਾਲੀ ਬੀਬਾ ਜੀ ਪੁਲਿਸ ਮੁਲਾਜ਼ਮ ਹੈ, ਉਹ ਤੋਂ ਨਸ਼ਾ ਫੜਿਆ ਗਿਆ, ਜੇਲ੍ਹ 'ਚ ਲੈ ਗਏ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹਦੇ ਤੇ ਵੱਡਿਆਂ ਦੀ ਅਫਸਰਾਂ ਦੀ ਛਤਰ ਛਾਇਆ ਹੈ, ਉਹ ਨਸ਼ਾ ਵੇਚਦੇ ਅਫਸਰਾਂ ਦਾ, ਉਹਨਾਂ ਦੀ ਛਤਰ ਛਾਇਆ ਹੈ, ਉਹਨੂੰ ਤਾਂ ਨਹੀਂ ਫੜਿਆ ਜਾਂਦਾ ਵੀ ਜੇ ਉਹ ਕੁੜੀ ਨੂੰ ਫੜਿਆ ਗਿਆ ਤਾਂ ਪਤਾ ਨਹੀਂ ਕਿੰਨਿਆਂ ਕੁ ਦੇ ਨਾਲ ਲਊ ਤੇ ਕਿੰਨਿਆਂ ਕੁ ਨੂੰ ਫਸਾਊ। ਹੁਣ ਜਿਵੇਂ ਸੋਸ਼ਲ ਮੀਡੀਆ ਤੇ ਉਹਦਾ ਵਿਰੋਧ ਹੋਈ ਜਾਂਦਾ ਗਾ, ਤੁਸੀਂ ਐਂ ਦੇਖੋ, ਹੁਣ ਉਹਨਾਂ ਨੇ ਵਿਜੀਲੈਂਸ ਵਾਲਿਆਂ ਨੇ ਉਹਨੂੰ ਚੱਕ ਲਿਆ ਤੇ ਚੱਕ ਕੇ ਉਹਦਾ ਕੀ ਕਰਦਾ ਕਿ ਉਹਦੀ ਪ੍ਰਾਪਰਟੀ ਜਮ੍ਹਾਂ ਕਰ ਲਈ। ਕੱਲੀ ਪ੍ਰਾਪਰਟੀ ਜਮ੍ਹਾਂ ਕਰਨਾ ਨਸ਼ਾ ਖਤਮ ਹੋ ਜੂ?
ਨਹੀਂ, ਉਹਦਾ ਜਿਹੜਾ ਰਿਮਾਂਡ ਲਿਆ ਸੀ, ਕਹਿੰਦਾ ਦੋ ਦਿਨ ਦਾ ਲਿਆ ਸੀ, ਉਹ ਇੱਕ ਦਿਨ ਚ ਨਿਬੇੜਤਾ ਦੋ ਦਿਨਾਂ ਦਾ ਕੰਮ।
ਹਾਂ ਦੇਖੋ, ਆ ਉਹੀ ਗੱਲ ਹੈ ਨਾ ਵੀ ਜਿਹੜੀ ਆਮ ਜਨਤਾ ਹੈ ਉਹਨਾਂ ਵਾਸਤੇ ਤਾਂ ਕਾਨੂੰਨ ਹੈਗੇ, ਜਿਹੜੇ ਕੋਈ ਇਹਨਾਂ ਦੇ ਉੱਚ ਅਧਿਕਾਰੀ ਹੈ ਜਾਂ ਕੋਈ ਇਹਨਾਂ ਦੇ ਨੇੜਦੇ ਹੈ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਦੋ ਦਿਨ ਦਾ ਰਿਮਾਂਡ ਲਿਆ ਸੀ, ਇੱਕ ਦਿਨ ਚ ਨਿਮੇੜਤਾ। ਉਹਦੀ ਪ੍ਰਾਪਰਟੀ ਵਾਲੇ ਜਮ੍ਹਾਂ ਕਰ ਲਈ, ਨਾ ਉਹਦੀ ਪ੍ਰਾਪਰਟੀ ਜਮ੍ਹਾਂ ਹੋਣੀ ਹੈ, ਨਾ ਉਹਦੀ ਕੋਠੀ ਨੂੰ ਕਿਸੇ ਨੇ ਟੱਕ ਲਾਉਣਾ ਹੈ।
ਕੋਠੀ ਨੂੰ ਸੀਲ ਵੀ ਨਹੀਂ ਕੀਤਾ ਅਜੇ ਤੱਕ ਉਹਨਾਂ ਨੇ।
ਜਮ੍ਹਾਂ ਹੀ ਨਹੀਂ, ਜਮ੍ਹਾਂ ਕਰਦੇ ਵੀ ਨਹੀਂ, ਹੋਣੀ ਵੀ ਨਹੀਂ ਗੀ।
ਹੂੰ
ਐਵੇਂ ਜ਼ਿਕਰੀ ਸਾਡੀਆਂ ਔਰਤਾਂ ਚੌਕੇ ਜਿਹੜਾ ਸਕੂਲ ਮੂਹਰੇ ਧਰਨਾ ਚੱਲਿਆ ਸੀ, ਉਥੋਂ ਟੀਚਰ ਜਥੇਬੰਦੀ ਦੇ ਆਗੂ ਹਰਿੰਦਰ ਬਿੰਦੂ ਵਰਗਿਆਂ, ਪਰਮਜੀਤ ਪਿੱਥੋਂ ਵਰਗਿਆਂ ਨੂੰ ਚੱਕ ਲਿਆ। ਅਸੀਂ ਮੁਲਾਕਾਤ ਕਰਨ ਗਏ, ਸਾਡੀ ਮੁਲਾਕਾਤ ਨਹੀਂ ਕਰਾਈ ਗਈ। ਉਹ ਥਾਰ ਵਾਲੀ ਬੀਬੀ ਜੀ ਨੂੰ ਅੰਦਰ ਬਹਾ ਕੇ ਉਹਦਾ ਭੈਣ ਭਣੋਈਆ ਮੁਲਾਕਾਤ ਕਰਕੇ ਆਏ ਕਮਰੇ ਦੇ ਵਿੱਚ। ਅਸੀਂ ਉੱਥੇ ਜੱਦੋ ਜਹਿਦ ਕਰਕੇ ਡਿਉਢੀ ਦੇ ਬਾਹਰ 'ਚ ਬਹਿ ਕੇ ਧਰਨਾ ਲਾ ਕੇ ਫਿਰ ਅਸੀਂ ਮੁਲਾਕਾਤ ਕੀਤੀ ਹੈ। ਸਾਡੇ ਵਾਸਤੇ ਕਾਨੂੰਨ ਆਏ ਤੇ ਕਾਨੂੰਨ ਦੇ ਜਿਹੜੇ ਰਾਖੇ ਅਖਵਾਉਂਦੇ ਆ, ਪਿੰਡਾਂ ਦੇ ਵਿੱਚ ਆਉਂਦੇ ਆ ਵੀ ਯੁੱਧ ਨਸ਼ਿਆਂ ਵਿਰੁੱਧ, ਕੋਈ ਨਸ਼ਿਆਂ ਵਿਰੁੱਧ ਯੁੱਧ ਨਹੀਂ, ਆਪਦੀਆਂ ਵੋਟਾਂ ਲੈਣ ਆਉਂਦੇ ਆ, ਰੋਟੀਆਂ ਸੇਕਣ ਆਉਂਦੇ ਆ। ਕਿਸੇ ਦਾ ਪੁੱਤ ਮਰ ਜੇ, ਕਿਸੇ ਦਾ ਘਰ ਵਾਲਾ ਮਰ ਜੇ, ਇਹਨਾਂ ਨੂੰ ਕੋਈ ਦੁੱਖ ਨਹੀਂ। ਜੇ ਕਿਸੇ ਭੈਣ ਦਾ ਘਰ ਵਾਲਾ ਮਰ ਗਿਆ, ਵਿਧਵਾ ਹੋ ਗਈ, ਉਹਨੂੰ ਦੁੱਖ ਹੈ। ਜੇ ਕਿਸੇ ਮਾਂ ਦਾ ਪੁੱਤ ਮਰ ਗਿਆ, ਉਹਨੂੰ ਦੁੱਖ ਹੈ। ਭੈਣ ਦਾ ਭਰਾ ਮਰ ਗਿਆ, ਉਹਨੂੰ ਦੁੱਖ ਹੈ।
ਬੀਬੀ, ਇਹ ਜਿਵੇਂ ਨਸ਼ੇ ਦੀ ਗੱਲ ਕਰੀਏ ਤੇ ਬੀਬਾ ਜੀ ਕੋਲੋਂ ਜਿਹੜੀ ਥਾਰ ਵਾਲੀ ਹੈ, ਕੋਈ ਰੀਲਾਂ ਵਾਲੀ ਕਹਿੰਦਾ, ਕੋਈ ਥਾਰ ਵਾਲੀ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹਦੇ ਕੋਲੋਂ ਸਤਾਰਾਂ ਗ੍ਰਾਮ ਜਿਹੜਾ ਚਿੱਟਾ ਬਰਾਮਦ ਹੋਇਆ ਸੀ ਜਦੋਂ ਫੜੀ ਗਈ ਆ। ਜੇ ਆਮ ਬੰਦੇ ਤੋਂ ਥੋੜਾ ਜਿਹਾ ਚਿੱਟਾ ਫੜਿਆ ਜਾਵੇ ਤੇ ਉਹਦਾ ਰਿਮਾਂਡ ਤੇ ਰਿਮਾਂਡ, ਚਲਾਨ ਤੇ ਚਲਾਨ ਪੇਸ਼ ਕਰ ਦਿੰਦੇ ਆ, ਉਹਦਾ ਚਲਾਨ ਵੀ ਨਹੀਂ ਕਹਿੰਦੇ ਪੇਸ਼ ਹੋਇਆ।
ਉਹਦਾ ਤਾਂ ਨਹੀਂ, ਦੇਖੋ ਤੁਸੀਂ, ਉਹਦਾ ਪਹਿਲਾਂ ਉਹਨੂੰ ਆਦੇ ਸੀ ਵੀ ਉਹ ਤੋਂ ਅੱਧਾ ਕਿਲੋ ਨਸ਼ਾ ਚਿੱਟਾ ਫੜਿਆ ਗਿਆ, ਸਤਾਰਾਂ ਗ੍ਰਾਮ ਪਾਤਾ ਉਹਦੇ ਤੇ।
ਹੂੰ
ਠੀਕ ਹੈ, ਜੇ ਸਾਡਾ ਕੋਈ ਇੱਕ ਮੁੰਡਾ, ਅਸੀਂ ਨਹੀਂ ਆਦੇ ਨਸ਼ਾ ਚੰਗਾ ਹੈ, ਅਸੀਂ ਤਾਂ ਆਖਦੇ ਨਸ਼ਾ ਬਹੁਤ ਮਾੜਾ ਹੈ, ਸਾਡੇ ਘਰਾਂ ਦੇ ਘਾਣ ਹੋ ਗਏ, ਸਾਡੇ ਘਰ ਵਿਹਲੇ ਹੋ ਗਏ। ਜਾਣੀ ਸਾਡੇ ਕੋਲੋਂ ਕੋਈ ਇੱਕ ਗ੍ਰਾਮ ਫੜਿਆ ਜਾਵੇ, ਉਹਦੇ ਤੇ ਪਰਚਾ ਪਾਉਂਦੇ ਆ, ਉਹਨੂੰ ਜੇਲ੍ਹ 'ਚ ਡੱਕਦੇ ਆ, ਉਹਦਾ ਘਰ ਬਾਹਰ ਢਾਉਂਦੇ ਆ। ਤੇ ਉਹ ਬੀਬਾ ਜਦੋਂ ਸਤਾਰਾਂ ਗ੍ਰਾਮ ਫੜਿਆ ਗਿਆ, ਕੀ ਕੀਤਾ ਉਹਦਾ? ਉਹਦੇ ਤੇ ਕੋਈ ਪਾਇਆ ਪਰਚਾ? ਇੱਕ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਤੀਆਂ ਵੀ ਜੇਲ੍ਹ 'ਚ ਭੇਜਤੀ ਤੇ ਉਹ ਜ਼ਮਾਨਤ ਤੇ ਆ ਗਈ। ਤੇ ਜਿਹੜੇ ਸਾਡੇ ਚੌਕਿਆਂ ਵਾਲੇ ਮਸਲੇ 'ਚ ਚੱਕੇ ਸੀ ਟੀਚਰ ਸਗਨੀ ਵਰਗੇ ਤੇ ਬਲਦੇਵ ਚੌਕੇ,
ਤੁਸੀਂ ਇਹ ਇਹ ਦੱਸੋ, ਚਲੋ ਇਹ ਵੀ ਤੁ- ਤੁਸੀਂ ਉਹਦੀ ਇੱਕ ਇੰਟਰਵਿਊ ਸੁਣੀ ਹੋਣੀ ਆ, ਕਿਸੇ ਨਿੱਜੀ ਚੈਨਲ ਤੇ ਚੱਲ ਰਹੀ ਸੀ, ਜਿਹੜੇ ਹਿਸਾਬ ਨਾਲ ਉਹ ਹੁੱਬ ਹੁੱਬ ਕੇ ਗੱਲਾਂ ਕਰਦੀ ਸੀ, ਪੱਤਰਕਾਰ ਉਹਨੂੰ ਸਵਾਲ ਜਵਾਬ ਕਰ ਰਿਹਾ ਸੀ, ਬੀਬਾ ਜੀ ਤੁਹਾਡੀ ਤਨਖਾਹ ਕਿੰਨੀ ਆ? ਉਹ ਕਹਿੰਦੀ ਮੇਰੀ ਅੱਸੀ ਹਜ਼ਾਰ ਤਨਖਾਹ। ਤੁਸੀਂ ਦੱਸੋ, ਅੱਸੀ ਹਜ਼ਾਰ ਦੀ ਤਨਖਾਹ ਵਾਲਾ ਕੋਈ ਵੀ ਮੁਲਾਜ਼ਮ ਹੋਵੇ, ਕਿਸੇ ਡਿਪਾਰਟਮੈਂਟ ਦੇ ਵਿੱਚ ਹੋਵੇ, ਇੰਨਾ ਕੁਝ ਬਣਾ ਲੂਗਾ ਜਿਹੜੇ ਹਿਸਾਬ ਨਾਲ ਉਹਨਾਂ ਨੇ ਬਣਾਇਆ?
ਨਹੀਂ ਤੁਸੀਂ ਐਂ ਦੇਖੋ, ਇਹ ਤਾਂ ਹੁਣ ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਸੋ ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਹੈਂ ਸਾਡੇ ਤਾਂ ਹੁਣ ਅਸੀਂ ਹਾੜੀ ਸੌਣੀ ਵੇਚਦੇ ਹਾਂ, ਸਾਡਾ ਤਾਂ ਲੈਣਾ ਦੇਣਾ ਨਹੀਂ ਲੈਂਦਾ। ਠੀਕ ਹੈ, ਉਹਦੇ ਕੋਲ ਤਾਂ ਤੀਹ ਲੱਖ ਦੀ ਘੜੀ ਵੀ ਹੈ, ਮੋਬਾਈਲ ਵੀ, ਉਹ ਜਿਵੇਂ ਕਹੀ ਜਾਂਦੀ ਸੀ ਵੀ ਇਹ ਰਿਸ਼ਤੇਦਾਰ ਭੇਜ ਦਿੰਦੇ ਆ, ਕੋਈ ਸਾਨੂੰ ਤਾਂ ਰਿਸ਼ਤੇਦਾਰ ਭੇਜਦਾ ਨਹੀਂ ਭਈ ਉਹਨੂੰ ਭੇਜਤਾ ਹੋਊਗਾ। ਠੀਕ ਹੈ, ਪਰ ਦੇਖੋ ਦੋ ਨੰਬਰ ਦੇ ਧੰਦੇ ਬਿਨਾਂ ਪੈਸਾ ਨਹੀਂ ਜੁੜਦਾ। ਹੈਂ ਜਿੱਥੇ ਦੋ ਨੰਬਰ ਦਾ ਧੰਦਾ ਚੱਲਦਾ, ਪੈਸਾ ਉੱਥੇ ਜੁੜੂਗਾ। ਜਿਹੜਾ ਦਸਾਂ ਨੌਹਾਂ ਦੀ ਕਿਰਤ ਕਰਦਾ ਜਾਂ ਕਿਸੇ ਕੋਲੇ ਨੌਕਰੀ ਹੈ, ਉਹਦੇ ਘਰ ਪੂਰੇ ਨਹੀਂ ਹੁੰਦੇ ਤਨਖਾਹ ਨਾਲ।
ਉਹ ਤਾਂ ਸਾਰੇ ਅਫਸਰ ਡਰੇ ਹੋਏ ਆ, ਸਰਕਾਰ ਪ੍ਰਸ਼ਾਸਨ ਥੱਲੇ ਤੋਂ ਲੈ ਕੇ ਤਾਂ ਤੱਕ ਕੋਈ ਬੋਲਣ ਨੂੰ ਤਿਆਰ ਨਹੀਂ ਆ।
ਉਹ ਤਾਂ ਹੁਣ ਤੁਹਾਨੂੰ ਵੀ ਪਤਾ ਹੀ ਹੈ, ਉਹ ਤਾਂ ਮੈਂ ਤਾਂ ਹੁਣ ਉਹਦੇ ਬਾਰੇ ਬਾਹਲਾ ਨਾ ਹੀ ਕਹਾਂ, ਬਹੁਤ ਉਹਦੀ ਚਰਚਾ ਚੱਲੀ ਜਾਂਦੀ ਹੈ। ਹੈਂ ਅਫਸਰਾਂ ਨੇ ਡਰਨਾ ਹੀ ਹੁੰਦਾ ਜਦੋਂ ਅਫਸਰਾਂ ਦੀ ਛਤਰ ਛਾਇਆ ਹੈ, ਉਹ ਡਰਨਗੇ ਭਾਈ। ਹੂੰ ਉਹਨੂੰ ਕਿਵੇਂ?
ਜੀ ਜੀ ਅੱਜ ਐਮਐਲਏ ਸਾਹਿਬ ਆ ਰਹੇ, ਕੀ ਕੀ ਸਵਾਲ ਕਰ ਰਹੇ ਫਿਰ ਤੁਸੀਂ?
ਅਸੀਂ ਐਮਐਲਏ ਨੂੰ ਇਹੀ ਪੁੱਛਣਾ, ਅਸੀਂ ਜਿੱਦੇ ਇਹਨੂੰ ਉੱਥੇ ਘੇਰਿਆ ਗਾ ਜਲਾਲ, ਅਸੀਂ ਇਹਨੂੰ ਪੁੱਛਿਆ ਸੀ ਜਿਹੜੇ ਸਾਡੇ ਚੌਕੇ ਵਾਲੇ ਸਕੂਲ ਦੇ ਮੂਹਰੋਂ ਚੱਕੇ ਆ, ਉਹਨਾਂ ਦਾ ਕੀ ਕਸੂਰ ਹੈ? ਆਹ ਸੋਮਵਾਰ ਨੂੰ ਛੱਡੇ ਜਾਣਗੇ। ਉਸ ਗੱਲ ਨੂੰ ਮਹੀਨਾ ਹੋ ਗਿਆ, ਕਾਏ ਸੋਮਵਾਰ ਆ ਗਏ, ਉਹ ਨਹੀਂ ਛੱਡੇ। ਐਵੇਂ ਜ਼ਿਕਰੀ ਜਿਹੜਾ ਇਹ ਅੱਜ ਇੱਥੇ ਨਵਾਂ ਡਰਾਮਾ ਕਰਨਾ ਹੈ, ਨਾਟਕ ਤਾਂ ਇਹੀ ਬਥੇਰੇ ਕਰ ਦੂ, ਨਾਟਕ ਕਰਾਉਣ ਦੀ ਤਾਂ ਲੋੜ ਹੀ ਨਹੀਂ ਸਾਨੂੰ ਕਿ ਨਾਟਕ ਕਰਨ ਹੀ ਆਉਣਾ ਇਹਨੇ, ਕੋਈ ਸਾਨੂੰ ਕੋਈ ਦੇ ਕੇ ਨਹੀਂ ਜਾਣਾ। ਅਸੀਂ ਇਹਨੂੰ ਐਂ ਪੁੱਛਣਾ ਵੀ ਜਿਹੜਾ ਤੁਸੀਂ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਕਿੱਥੇ ਬੰਦ ਹੋਇਆ? ਕਿਹੜਾ ਵੱਡਾ ਮਗਰਮੱਛ ਫੜ ਕੇ ਕਿਹਦੇ ਤੇ ਤੁਸੀਂ ਪਰਚੇ ਪਾ ਕੇ ਕਿਹਦੀ ਤੁਸੀਂ ਕੋਠੀ ਢਾਤੀ? ਔਰ ਰਾਣੋ ਸਰਪੰਚ ਹੈ, ਉਹਦੀ ਫੋਟੋ ਵੀ ਲੱਗੀ ਹੈ ਭਗਵੰਤ ਮਾਨ ਦੀ ਉਹਦੀ ਕੋਠੀ ਮੂਹਰੇ, ਢਾਤੀ ਕੋਠੀ। ਇਹ ਬੀਬਾ ਜੀ ਦੀ ਕੋਠੀ ਢਾਤੀ। ਹੋਰ ਬਹੁਤ ਸਾਰੇ ਕਿੰਨਿਆਂ ਕੁ ਦੇ ਨਾਂ ਗਿਣੀਏ। ਯਾਨੀ ਇਹ ਛੋਟੇ ਲੋਕਾਂ ਤੇ ਇਹਨਾਂ ਦਾ ਚੱਲਦਾ ਹੈ, ਜਿਹੜਾ ਪੀਲਾ ਪੰਜਾ ਹੈ ਉਹਨਾਂ ਤੇ ਨਹੀਂ ਚੱਲਦਾ। ਅੱਜ ਅਸੀਂ ਇਹਨੂੰ ਇਹੀ ਸਵਾਲ ਪੁੱਛਣੇ ਆ ਵੀ ਜਿਹੜੇ ਸਾਡੇ ਚੌਕਿਆਂ ਵਾਲੇ ਮਸਲੇ ਚੱਕੇ ਸੀ ਉਹਨਾਂ ਦਾ ਕੀ ਕਸੂਰ ਹੈ? ਇਹ ਤਾਂ ਭਗਵੰਤ ਮਾਨ ਦਾ ਆਦਾ ਸੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦੂੰ, ਮੈਂ ਭ੍ਰਿਸ਼ਟਾਚਾਰੀਆਂ ਤੇ ਉਹ ਕਰ ਦੂੰ, ਤੇ ਭ੍ਰਿਸ਼ਟਾਚਾਰ ਤਾਂ ਇਹਦੇ ਐਮਐਲਏ ਕਰੀ ਜਾਂਦੇ ਆਮ ਵਾਲੇ। ਉਹ ਜਿਹੜਾ ਚੌਕੇ ਸਕੂਲ ਦੇ ਵਿੱਚ ਪ੍ਰਧਾਨ ਹੈ ਉਹ ਆਮ ਵਾਲਿਆਂ ਦਾ ਹੀ ਹੈ। ਕਿੱਥੇ ਕਰਤਾ ਇਹਨਾਂ ਨੇ ਭ੍ਰਿਸ਼ਟਾਚਾਰ ਖਤਮ? ਕੀ ਕਰਤਾ ਇਹਨਾਂ ਨੇ? ਕਰਨਾ ਕੁਛ ਨਹੀਂ, ਕਹਿਣ ਨੂੰ ਹੈ, ਲੋਕਾਂ ਤੋਂ ਵੋਟਾਂ ਲੈਣੀਆਂ, ਕੋਈ ਨਸ਼ਿਆਂ ਵਿਰੁੱਧ ਨਹੀਂ, ਕੋਈ ਕਿਸੇ ਵਿਰੁੱਧ ਨਹੀਂ। ਵੋਟਾਂ ਨੂੰ ਆਇਆ, ਵੋਟਾਂ ਪੱਕੀਆਂ ਕਰਨ ਆਉਂਦਾ ਭਰਾਵੋ, ਕਿਸੇ ਦਾ ਕੁਛ ਨਹੀਂ ਕਰਨਾ। ਜੇ ਕਰਨਾ ਹੈ
ਨਹੀਂ ਲੱਗਦਾ ਲੱਗਦਾ ਅੱਗੇ ਤੋਂ ਲੋਕ ਜਿਹੜੇ ਹੈਗੇ, ਜਿਸ ਤਰ੍ਹਾਂ ਸਰਕਾਰ ਇਹ ਆਪਣੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਵੀ ਹੈ, ਕਿੰਨੇ ਕੁ ਲੋਕ ਇਹਨਾਂ ਦਾ ਸਾਥ ਦੇ ਰਹੇ ਇੱਥੇ?
ਸਾਥ ਹੁਣ ਜਿਹੜੇ ਕੋਈ ਇਹਨਾਂ ਦੇ ਮੇਨ ਹੈ ਉਹ ਦੇਣਗੇ, ਸਭ ਲੋਕਾਂ ਨੂੰ ਪਤਾ ਹੈ, ਲੋਕ ਸਾਰੇ ਜਾਣੂ ਹੋ ਗਏ, ਲੋਕਾਂ ਨੂੰ ਸਭ ਪਤਾ ਹੈ ਵੀ ਇਹਨਾਂ ਨੇ ਕਰਨਾ ਕੁਛ ਨਹੀਂ ਹੈ। ਸਾਰੀਆਂ ਠੀਕ ਹੈ, ਸਰਕਾਰ ਕੋਈ ਵੀ ਨਹੀਂ ਚੰਗੀ ਸਾਡੇ ਵਾਸਤੇ ਤਾਂ, ਕੋਈ ਸਰਕਾਰ ਆ ਜੇ, ਇਹ ਕੋਈ ਚੌਥੀ ਪਾਰਟੀ ਆ ਜੇ, ਜਾਣੀ ਇਹਨੇ ਤਾਂ ਜਮਾਂ ਬੇੜਾ ਬਹੁਤ ਆ। ਹਾਂ, ਜਿੱਥੇ ਕੋਈ ਆਪਦੇ ਹੱਕਾਂ ਦੀ ਗੱਲ ਕਰਦਾ ਹੈ ਉੱਥੇ ਫੋਰਸ ਚਾੜ੍ਹ ਦਿੰਦਾ ਹੈ, ਜਿੱਥੇ ਕੋਈ ਆਪਦਾ ਵਾਹਣ ਬਚਾਉਣ ਦੀ ਉੱਥੇ ਫੋਰਸਾਂ ਚਾੜ੍ਹ ਦਿੰਦਾ ਹੈ। ਇੱਕ ਪਾਸੇ ਇਹ ਕਰਦਾ ਹੈ ਪਾਣੀ ਪਿਤਾ ਹੁੰਦਾ ਹੈ, ਧਰਤੀ ਮਾਤਾ ਹੁੰਦੀ ਹੈ, ਮੈਂ ਉਹਦੀ ਵੀਡੀਓ ਵੇਖੀ ਹੈ, ਤੇ ਫਿਰ ਤੂੰ ਮਾਤਾ ਨੂੰ ਕਾਰਪੋਰੇਟ ਘਰਾਣਿਆਂ ਨੂੰ ਕਿਉਂ ਸਮਾਉਣ ਲੱਗਿਆ ਹੈ? ਜੇ ਸਾਡੀ ਮਾਂ ਹੈ ਤੂੰ ਮਾਂ ਨੂੰ ਕਿਉਂ ਵੇਚਣ ਲੱਗਿਆ ਹੈ? ਜਾਣੀ ਬਦਲਾਅ ਲਿਆਂਦਾ ਤਾਂ ਹੈਗਾ, ਤੁਸੀਂ ਦੇਖੀ ਜਾਂਦੇ ਆ, ਨਿੱਤ ਸੜਕਾਂ 'ਤੇ ਸਾਡੇ ਟੀਚਰ ਕੁੱਟੀ ਦੇ ਆ, ਨਿੱਤ ਸਾਡੇ ਕਿਸਾਨ ਕੁੱਟੀ ਦੇ ਆ, ਨਿੱਤ ਸਾਡੇ ਕੋਈ ਧਰਨਾ ਲਾਈ ਬੈਠੇ ਧਰਨਾਕਾਰੀਆਂ ਦਾ ਸਮਾਨ ਲੈ ਕੇ ਚੱਕ ਕੇ ਟਰਾਲੀਆਂ ਚੋਰੀ ਕਰ ਲਈਆਂ।
ਇਹ ਤਾਂ ਕਹਿੰਦੇ ਬਦਲਾਅ ਲੈ ਕੇ ਆਏ ਹਾਂ ਅਸੀਂ।
ਨਿੱਤ ਆਹ ਬਦਲਾਅ ਹੈ, ਹੋਰ ਤਾਂ ਸਾਨੂੰ ਬਦਲਾਅ ਦੀਦਾ ਨਹੀਂ।
ਜੀ।
ਹਾਂਜੀ ਪ੍ਰਧਾਨ ਜੀ, ਤੁਹਾਡਾ ਪਿੰਡ ਹੈ ਇਹ, ਤੁਹਾਡੇ ਪਿੰਡ ਦੇ ਵਿੱਚ ਅੱਜ ਪ੍ਰੋਗਰਾਮ ਹੈ ਯੁੱਧ ਨਸ਼ਾ ਵਿਰੁੱਧ।
ਹਾਂਜੀ,
ਕੀ ਪਿੰਡ ਦੇ ਵਿੱਚ ਨਸ਼ਾ ਬੰਦ ਹੋ ਗਿਆ?
ਬਿਲਕੁਲ ਨਸ਼ਾ ਬੰਦ ਨਹੀਂ ਹੋਇਆ ਜੀ, ਨਸ਼ਾ ਸਗੋਂ ਦਿਨੋਂ ਦਿਨ ਵੱਧ ਰਿਹਾ।
ਹੂੰ
ਹਾਂ, ਇਸ ਕਰਕੇ ਬੰਦ ਵਾਲੀ ਕੋਈ ਗੱਲ ਨਹੀਂ, ਇਹ ਤਾਂ ਇੱਕ ਸਿਰਫ ਇਕੱਲਾ ਇਹਨਾਂ ਦਾ ਕਹਿਣ ਦਾ ਹੀ ਆ, ਕਮਾਉਣ ਦਾ ਨਹੀਂ।
ਜੀ।
ਨਸ਼ਾ ਸਮੇਤ ਪੁਲਿਸ ਸਮੇਤ ਸਿਆਸਤਦਾਨ ਸਾਰੇ ਰਲ ਕੇ ਬਕਾਉਂਦੇ ਆ, ਉਹਨਾਂ ਨੂੰ ਹਿੱਸਾ ਪੱਤੀਆਂ ਜਾਂਦੀਆਂ। ਇਸ ਕਰਕੇ ਇਹ ਕੋਈ ਇਹਨਾਂ ਤੋਂ ਝਾਕ ਨਹੀਂ। ਇਹ ਤਾਂ ਉਦੋਂ ਵੀ ਆਂਦੇ ਹਫ਼ਤੇ 'ਚ ਨਸ਼ਾ ਬੰਦ ਕਰ ਦਿਆਂਗੇ, ਪਰ ਇੱਕ ਨਵੇਂ ਵੀ ਬਿਲਕੁਲ ਇੱਕ ਨਵੇਂ ਪੈਸੇ ਦੇ ਇਹਨਾਂ ਤੋਂ ਆਸ ਨਹੀਂ, ਇਹਨਾਂ ਤੋਂ ਕੋਈ ਝਾਕ ਨਹੀਂ ਗੀ। ਕੋਈ ਨਸ਼ਾ ਬੰਦ ਬਿਲਕੁਲ ਹੋਇਆ ਨਹੀਂ। ਕਿਵੇਂ ਮੁੰਡੇ ਚਿੱਟੇ ਨਾਲ ਖਾ ਖਾ ਕੇ, ਟੀਕੇ ਲਾ ਲਾ ਕੇ ਕਿਵੇਂ ਮਰੀ ਜਾਂਦੇ ਆ, ਕਿਵੇਂ ਸਾਡੀਆਂ ਬੇਟੀਆਂ, ਸਾਡੀਆਂ ਧੀਆਂ, ਸਾਡੀਆਂ ਮਾਵਾਂ ਕਿਵੇਂ ਰੋਈ ਜਾ ਰਹੀਆਂ। ਹਾਂਜੀ, ਕੋਈ ਨਸ਼ਾ ਨਹੀਂ ਬੰਦ ਹੋਇਆ, ਕਿਉਂਕਿ ਇਹਦੇ ਵਿੱਚ ਉੱਪਰਲੇ ਲੋਕਾਂ ਦੀ, ਉੱਪਰਲੇ ਸਿਆਸੀ ਬੰਦਿਆਂ ਦੀ ਪੁਸ਼ਤ ਪਨਾਹੀ ਹੁੰਦੀ ਹੈ। ਜਿਵੇਂ ਕਿ ਮੈਂ ਇੱਕ ਪੁਰਾਣੀ ਗੱਲ ਕਰਨ ਲੱਗਿਆ, ਦੋ ਹਜ਼ਾਰ ਤੇਰਾਂ ਚੌਦਾਂ ਦੀ ਜਗਦੀਸ਼ ਭੋਲਾ ਜਦੋਂ ਫੜਿਆ ਗਿਆ ਨਸ਼ੇ ਦੇ ਮਾਮਲੇ 'ਚ, ਤੇ ਉਹਨੇ ਕਿਵੇਂ ਪਰਤਾਂ ਖੋਲ੍ਹੀਆਂ ਸੀ, ਕੱਲੇ ਕੱਲੇ ਛੇ ਛੇ ਐਮ ਐਲ ਏਆਂ ਦੇ ਨਾਂ ਆਏ ਸੀ, ਛੇ ਮੰਤਰੀਆਂ ਦੇ ਨਾਂ ਆਏ ਸੀ, ਬਾਦਲ ਸਰਕਾਰ ਦੇ ਮੰਤਰੀਆਂ ਦੇ ਛੇਆਂ ਦੇ ਨਾਂ ਆਏ ਸੀ। ਕਿਵੇਂ ਉਹਨਾਂ ਨੇ ਉਹ ਜਿਹੜੇ ਹਿਮਾਚਲ ਦੇ ਵਿੱਚ ਫੈਕਟਰੀਆਂ ਲੱਗੀਆਂ ਸੀ ਗਾਵੇ ਵਰਗਿਆਂ ਦੀਆਂ, ਹੋਰ ਇਹੋ ਜਿਹਾ ਕਿਵੇਂ ਜਗਦੀਸ਼ ਭੋਲੇ ਨੇ ਸਾਰਾ ਰਾਜ ਖੋਲ੍ਹਿਆ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਕਿਤਾਬ ਛਾਪ ਕੇ ਵੰਡੀ ਆ, ਅਖਬਾਰ ਛਾਪ ਛਾਪ ਅਸੀਂ ਘਰਾਂ 'ਚ ਵੰਡਿਆ, ਜਿਹੜੇ ਛੇ ਮੰਤਰੀਆਂ ਦੇ ਨਾਂ ਆਏ ਸੀ ਉਹਨਾਂ ਦੇ ਨਾਂ ਵਿੱਚ ਪਾ ਕੇ ਉਹ ਕਿਤਾਬ ਅਸੀਂ ਉਦੋਂ ਵੀ ਵੰਡੀ ਸੀ। ਹੁਣ ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਫੇਰ ਨਵੀਂ ਕਿਤਾਬ ਛਪੀ ਆ, ਉਹ ਫੇਰ ਫੇਰ ਅਸੀਂ ਵੰਡ ਰਹੇ ਹਾਂ।
ਜੀ।
ਹਾਂਜੀ, ਇਸ ਕਰਕੇ ਨਸ਼ੇ ਬੰਦ ਵਾਲੀ ਕੋਈ ਗੱਲ ਨਹੀਂ, ਕੋਈ ਇਹਨਾਂ ਤੋਂ ਆਸ ਨਹੀਂ।
ਜੇ ਗੱਲ ਕਰੀਏ ਕਹਿੰਦੇ
ਲਿਆਓ ਜੀ।
ਨਸ਼ਾ
ਤੁਹਾਡੇ ਸ- ਤੁਹਾਡੇ ਪਿੰਡ ਦੇ ਵਿੱਚ ਤਾਂ ਕਹਿੰਦੇ ਮੋਹਤਬਰ ਬੰਦਿਆਂ ਦੇ ਵੀ ਨਾਮ ਆ ਰਹੇ, ਇਹ ਗੱਲ ਸੱਚ ਹੈ?
ਨਸ਼ੇ 'ਚ ਜੀ
ਹਾਂ, ਜਿਹੜੇ ਸਰਕਾਰ ਦੇ ਮੋਹਤਬਰ ਬੰਦੇ।
ਇਹ ਤਾਂ ਜੀ ਤਕਰੀਬਨ ਜੇ ਆਪਾਂ ਸੋਚ ਲਈਏ ਸਾਦਾ ਸਿੱਧਾ ਮਾਜੇ ਕੁਛ ਨਹੀਂ ਸੁਣਿਆ, ਪਰ ਇਹ ਤਾਂ ਸਿਆਸਤਦਾਨਾਂ ਦਾ ਹਿੱਸਾ ਹੀ ਹੁੰਦਾ, ਸਿਆਸਤ ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਰਾ ਕੁਛ ਹੁੰਦਾ ਹੈਗਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਇਹ ਸਾਰਾ ਕੁਛ ਹੁੰਦਾ ਹੈ। ਹਾਂ, ਪਰ ਮੈਂ ਅਜੇ ਤੱਕ ਕੋਈ ਨਾਂ ਨਹੀਂ ਸੁਣਿਆ ਵੀ ਕਿਹੜਾ ਹੈ ਕਿਹੜਾ ਨਹੀਂ, ਪਰ ਹੁੰਦਾ ਮੰਤਰੀਆਂ ਦੀ
ਇਹ ਗੱਲ ਤਾਂ ਮੰਨਦੇ ਹੋ ਤੁਸੀਂ? ਇਹ ਗੱਲ ਤਾਂ ਮੰਨਦੇ ਹੋ?
ਮੰਨਦੇ ਆ ਮੰਨਦੇ ਸ਼ਰੇ। ਮੈਂ ਪਹਿਲਾਂ ਕਹਿਤਾ ਵੀ ਸਿਆਸਤਦਾਨਾਂ ਦਾ ਜਾਂ ਹੋਰ ਚੌਧਰੀਆਂ ਦਾ ਰਲ ਕੇ ਸਾਰਾ ਕੁਛ ਚੱਲਦਾ ਹੁੰਦਾ ਹੈ, ਸਮੇਤ ਪੁਲਿਸ, ਪੁਲਿਸ ਨੂੰ ਸਭ।
ਜੀ।
ਹਾਂਜੀ
ਹਾਂਜੀ।
ਹਾਂਜੀ।
ਹਾਂਜੀ, ਦੱਸੋ। ਜਿਹੜਾ ਅਸੀਂ ਕਿਸਾਨ ਯੂਨੀਅਨ ਨਾਲ ਇਹਨਾਂ ਦੇ ਜਾਤੀ ਵਿਰੋਧੀ ਨਹੀਂ, ਜਿਹੜਾ ਇਹ ਪਖੰਡ ਕਰਦੇ ਆ। ਅੱਜ ਸਾਡੇ ਪਿੰਡ ਦੇ ਵਿੱਚ ਜ਼ਮੀਨੀ ਪੱਧਰ ਤੇ ਇਹ ਹੋਣਾ ਚਾਹੀਦਾ ਸੀ, ਕਮੇਟੀ ਬਣਨੀ ਚਾਹੀਦੀ ਸੀ, ਜਿਹੜੀ ਕਮੇਟੀ ਉਹਨਾਂ ਨੂੰ ਦੱਸਦੀ ਉਹਦੀ ਇਹ ਫੀਡਬੁੱਕ ਲੈਂਦੇ। ਹਾਲਾਂਕਿ ਜਦੋਂ ਆ ਕੇ ਸਿਰਫ ਸੋਸ਼ਲਬਾਜੀ ਕਰਦੇ ਐ ਵੀ ਨਸ਼ਾ ਬੰਦ ਕਰਤਾ ਆ, ਸਾਡੇ ਲੇਬਰ ਵਾਲੇ ਆ ਮੁੰਡੇ ਨਗਰ ਪੰਚਾਇਤ ਦਫ਼ਤਰ 'ਚ ਲੱਗੇ, ਉਹਨਾਂ ਦੇ ਵਰਦੀਆਂ ਪਵਾ ਕੇ ਨਸ਼ਾ ਬੰਦ ਕਰਤਾ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਨਾ ਕਿ ਅਸੀਂ ਸਰਕਾਰ ਦਾ ਇਸ ਗੱਲੋਂ ਵਿਰੋਧ ਕਰਦੇ ਹਾਂ। ਜੇ ਇਹ ਨਸ਼ਾ ਸਹੀ ਛਡਾਉਣ ਜਾਂ ਤਾਂ ਫਿਰ ਇਹ ਤਫਤੀਸ਼ ਸਹੀ ਕਰਨ।
ਐਂ ਦੱਸੋ, ਜਿਹੜੇ ਮੁਲਾਜ਼ਮ ਆ ਇੱਥੋਂ ਤੁਹਾਡੇ ਨਗਰ ਕੌਂਸਲ ਦੇ, ਉਹਨਾਂ ਦੇ ਹੀ ਵਰਦੀਆਂ ਕਿਉਂ ਪਵਾਈਆਂ ਗਈਆਂ?
ਆ ਇਹ ਤਾਂ ਸਰਕਾਰ ਦੀ ਨੀਤੀ ਹੈ ਜੀ, ਇਹ ਤਾਂ ਸਰਕਾਰ ਦੀ ਨੀਤੀ ਆ। ਦੇਖ ਲਓ ਜਿੰਨੇ ਫਿਰਦੇ ਆ ਯੁੱਧ ਨਸ਼ਾ ਵਿਰੁੱਧ, ਮਗਰ ਭਗਵੰਤ ਮਾਨ ਦੀ ਫੋਟੋ ਹੈ। ਹਾਂਜੀ, ਪਿੰਡ ਦੇ ਵਿੱਚ ਕੋਈ ਇਸ਼ਤਿਹਾਰ ਨਹੀਂ ਲਾਇਆ ਗਿਆ ਕਿਸੇ ਨੂੰ, ਮਤਲਬ ਪੰਚਾਇਤ ਨੂੰ, ਪਤਵੰਤਿਆਂ ਨੂੰ ਕਿਹਾ ਨਹੀਂ ਗਿਆ ਵੀ ਅੱਜ ਆਉਣਾ ਹੈ ਬਲਕਾਰ ਸਿੱਧੂ ਨੇ, ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਲੱਗੀ ਆ ਸਰਕਾਰ ਦੀ, ਵੀ ਤੁਸੀਂ ਸਾਥ ਦਿਓ। ਆਪਦੇ ਆਪਦੇ ਜਿਨ੍ਹਾਂ ਨੇ
ਨਹੀਂ, ਫਿਰ ਜੇ ਜੇ ਜਿਹੜੀ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਵੀ ਹੈ, ਉਹਦੇ 'ਚ ਜਿਹੜੇ ਨਸ਼ਾ ਛਡਾਉਣ ਵਾਲਿਆਂ ਨੂੰ ਟੀ-ਸ਼ਰਟਾਂ ਪਾਉਂਦੇ ਹੁੰਦੇ ਆ, ਫਿਰ ਇਹ ਆਪਦੇ ਮੁਲਾਜ਼ਮਾਂ ਨੂੰ ਕਾਹਤੋਂ ਪਵਾਤੀਆਂ?
ਇਹ ਤਾਂ ਜੀ ਇਹਨਾਂ ਨੂੰ ਪੁੱਛੋ, ਇਹ ਤਾਂ ਇਹਨਾਂ ਨੂੰ ਪੁੱਛੋ, ਤੁਸੀਂ ਦੇਖ ਲਈਆਂ, ਅਸੀਂ ਦੇਖ ਲਈਆਂ। ਇਹ ਤਾਂ ਇਹਨਾਂ ਦੀ ਨੀਤੀ ਹੈ ਕੋਈ, ਮਤਲਬ ਇਹ ਜੇ ਪਾਉਣਗੇ ਨਾ ਸੋਸ਼ਲ ਮੀਡੀਆ ਤੇ ਫੋਟੋ ਵੀ ਇੰਨੇ ਵਰਕਰ ਇਕੱਠੇ ਹੋ ਗਏ, ਆਹ ਹੋ ਗਿਆ, ਤਾਂ ਉਹ ਡਰਾਮਾ।
ਵੀ ਕਿਸੇ ਬਾਹਰਲੇ ਬੰਦੇ ਨੂੰ ਕੀ ਪਤਾ ਵੀ ਇਹ ਮੁਲਾਜ਼ਮ ਹੈ ਕਿ।
ਹਾਂਜੀ, ਨਹੀਂ ਬਾਹਰਲਿਆਂ ਨੂੰ ਫਿਰਦੇ ਤਾਂ ਪਿੰਡ 'ਚ ਹੀ ਹੈ ਜੀ। ਇਹ ਜਿਹੇ ਡਰਾਮੇ ਇਹਨਾਂ ਦੇ ਬੇਨਕਾਬ ਕਰਨ ਵਾਸਤੇ ਅਸੀਂ ਆ ਜਾਂਦੇ ਝੰਡੇ ਗੱਲ ਲੈ ਕੇ। ਸਾਨੂੰ ਇਹ ਉਹੀ ਕਹਿੰਦੇ ਵੀ ਸਾਡੀ ਗੱਲ ਤਾਂ ਮੀਡੀਆ ਵੀ ਬਹੁਤ ਘੱਟ ਛਾਪਦਾ, ਪੁਲਿਸ ਵਾਲੇ ਤਾਂ ਛਾਪਦੇ ਨਹੀਂ। ਐਸੀ ਗੱਲ ਨਹੀਂ ਹੈ, ਦੋ ਨਸ਼ੇ ਵਾਲੇ ਫੜ ਲਓ, ਉਹਨਾਂ ਨੂੰ ਪੁੱਛ ਲਓ ਕੀ ਤੋਂ ਲੈ ਕੇ ਆਏ ਆ, ਉਹ ਗਾਹਾਂ ਵਾਲੇ ਦੱਸ ਦੇਣ। ਇਹਦੀ ਤਾਂ ਪੈੜ ਨੱਪਣੀ ਸੌਖੀ ਵਾਲੀ ਹੈ, ਜੇ ਪੈੜ ਨੱਪਣੀ ਹੋਵੇ ਤਾਂ। ਹੁਣ ਕਿਸਾਨ ਜਥੇਬੰਦੀਆਂ ਤੇ ਇੱਕ ਇੱਕ ਨਵਾਂ ਕਾਨੂੰਨ ਲਿਆ ਇੱਕ ਸੌ ਸੱਤ, ਵੀ ਜੇ ਤੂੰ ਐਦੋਂ ਬਾਅਦ ਸੜਕ ਰੋਕਣ 'ਚ ਜਾਂ ਹੋਰ ਫੜਿਆ ਗਿਆ, ਤੇਰੀ ਜਾਇਦਾਦ ਸਾਰੀ ਚੀਜ਼ ਕੁਰਕ ਹੋਊਗੀ। ਤੇ ਇਹਨਾਂ ਇਹਨਾਂ ਦੇ ਵਾਸਤੇ ਵੀ ਲਾ ਲੈਣ ਕੋਈ ਕਾਨੂੰਨ। ਸਰਕਾਰ ਧੜਾ ਧੜ
ਇੱਧਰ ਮਰਜ਼ੀ। ਹਾਂਜੀ, ਕਿਵੇਂ ਦੇਖਦੇ ਹੋ ਬਾਈ ਯੁੱਧ ਨਸ਼ਾ ਵਿਰੁੱਧ ਮੁਹਿੰਮ?
ਹਾਂਜੀ। ਇਹ ਤਾਂ ਜੀ ਸੋਸ਼ਲ ਮੀਡੀਆ ਵਾਲਾ ਹੀ ਲੱਗਦਾ ਜੀ, ਇਹ ਸੋਸ਼ਲ ਮੀਡੀਆ ਵਾਲਾ ਪ੍ਰਚਾਰ ਜਿਹਾ ਹੀ ਲੱਗਦਾ ਜੀ ਇਹ ਤਾਂ।
ਸੋਸ਼ਲ ਮੀਡੀਆ ਦਾ ਪ੍ਰਚਾਰ ਲੱਗਦਾ
ਹਾਂਜੀ ਹਾਂਜੀ, ਧਿਆਨ ਜਿਹਾ ਭਟਕਾਉਣ ਵਾਲੀਆਂ ਗੱਲਾਂ ਹੀ ਆ।
ਧਿਆਨ ਭੜਕਾਉਣ ਨੂੰ ਹੁਣ ਕੀ ਫਿਰ ਸਰਕਾਰ ਨਵਾਂ ਲੈ ਕੇ ਆ ਰਹੀ ਜਿਹੜਾ ਕਿ ਕੰਮ ਕਰਨ ਜਾ ਰਹੀ ਹੈ, ਜਿਹੜਾ ਕਿ ਧਿਆਨ ਭੜਕਾ ਰਹੀ ਹੈ?
ਉਹ ਧਿਆਨ ਹੀ ਭਟਕਾਇਆ ਵਾ ਜੀ। ਜੇ ਜੇ ਇਹ ਨਸ਼ੇ ਇਹਨਾਂ ਨੇ ਰੋਕਣੇ ਹੋਣ ਤਾਂ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਪੈੜ ਨੱਪੀ ਜਾ ਸਕਦੀ ਆ, ਤੇ ਪਰ ਧਿਆਨ ਹੈ ਨਹੀਂ ਜੀ ਇਹਨਾਂ ਦਾ।
ਤੁਹਾਡੇ ਪਿੰਡ 'ਚ ਕਿੰਨਾ
ਸਰਕਾਰ ਉਲਝੀ ਜੇ ਬੈਠੀ ਆ ਨਾ, ਸਰਕਾਰ ਉਲਝੀ ਜ਼ਿਆਦੇ ਬੈਠੀ ਆ, ਧਿਆਨ ਹੀ ਭਟਕਾਇਆ ਵਾ ਲੱਗਦਾ। ਹਾਂਜੀ,
ਤੇ ਤੁਹਾਡੇ ਪਿੰਡ ਕਿਵੇਂ ਨਸ਼ਾ ਫਿਰ?
ਬਹੁਤ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਜੀ ਸਾਰਾ ਕੁਛ ਹੁਣ।
ਜੀ ਜੀ, ਇੱਧਰ ਸਿੱਧੂਪੁਰ ਦੇ ਵੀ ਖੜੇ ਨੇ ਆਗੂ ਕੁਛ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਨਸ਼ਾ।
ਕਿਵੇਂ ਲੱਗਦਾ ਪ੍ਰਧਾਨ ਜੀ, ਜਿਹੜਾ ਸਰਕਾਰ ਨੇ ਮੁਹਿੰਮ ਛੇੜੀ ਹੋਈ ਹੈ ਤੇ ਤੁਹਾਡੇ ਵੱਲੋਂ ਵੀ ਸਰਕਾਰ ਨੂੰ ਬਾਰ-ਬਾਰ ਸਵਾਲ ਕੀਤੇ ਜਾ ਰਹੇ ਆ, ਜਿਹੜਾ ਤੁਸੀਂ ਸ਼ੰਭੂ ਬਾਰਡਰ ਤੇ ਬੈਠੇ ਸੀ, ਤੁਸੀਂ ਟਰੈਲੀਆਂ ਦਾ ਵੀ ਕਹਿ ਰਹੇ ਆ, ਸਾਡੀਆਂ ਟਰੈਲੀਆਂ, ਸਾਡੇ ਸਿਲੰਡਰ, ਤੇ ਜਾਓ ਜਿੱਥੇ ਵੀ ਜਾਂਦੇ ਆ ਉੱਥੇ ਸਵਾਲ ਕਰਦੇ ਆ, ਫਿਰ ਤੁਹਾਨੂੰ ਅੱਗੋਂ ਜਵਾਬ ਕੀ ਦਿੰਦੇ ਆ ਇਹ?
ਹਾਂਜੀ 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 ਹਾਂਜੀ। ਵੇਖੋ, ਸਾਡੇ ਲੋਕਾਂ ਨਾਲ ਜਿਹੜਾ ਇਹ ਸਰਕਾਰ ਨੇ ਵਾਅਦੇ ਕਰੇ ਆ, ਇਹ ਸਰਕਾਰ ਕਹਿੰਦੀ ਸੀ ਜਿਹੜੀਆਂ ਪਹਿਲਾਂ ਸਰਕਾਰਾਂ ਨੇ ਨਹੀਂ ਕੰਮ ਕੀਤਾ, ਉਹ ਸਾਡੀ ਸਰਕਾਰ ਉਹ ਕੰਮ ਕਰਕੇ ਵਿਖਾਊਗੀ। ਕੰਮ ਉਹਨਾਂ ਨੇ ਕਰਤਾ ਉਹੀ। ਸਾਡੀਆਂ ਜਿਹੜੀਆਂ ਜੋ ਦੂਜੀਆਂ ਸਰਕਾਰਾਂ ਨੇ ਸਾਡੀਆਂ ਨੇ ਟਰਾਲੀਆਂ, ਸਾਡੇ ਫਰਿੱਜ, ਸਾਡੇ ਕੂਲਰ, ਸਾਡੇ ਤੰਬੂ ਨਹੀਂ ਢਾਏ ਸੀ, ਉਹ ਇਹਨਾਂ ਨੇ ਕਰਤਾ। ਉਹ ਇਹ ਸਰਕਾਰ ਨੇ ਬਦਲਾ ਲਿਆ। ਤਾ ਇਹ ਬੋਲ ਰਿਹਾ ਸੀ ਕਿ ਮੈਂ ਮੁਰਗੀ ਮੁਰਗੀ ਉਹਦੇ ਮਰੀ ਦੇ ਵੀ ਪੈਸੇ ਦੇਊਂਗਾ। ਸਾਡੇ ਕਿਸਾਨਾਂ ਦੀਆਂ ਬਹੁਤ ਜ਼ਿਆਦਾ ਫਸਲਾਂ ਤਬਾਹ ਹੋ ਗਈਆਂ ਅੱਗ ਦੇ ਨਾਲ। ਇਹਨੇ ਇੱਕ ਵਾਰ ਵੀ ਨਹੀਂ ਉਹਦੇ ਚ ਬਾਰੇ ਬਾਰੇ ਬੋਲਿਆ ਵੀ ਮੈਂ ਇਹਦਾ ਜਾਂ ਮੁਆਵਜ਼ਾ ਦੇਊਂਗਾ ਜਾਂ ਬਹੁਤ ਮਾੜਾ ਕੰਮ ਹੋਇਆ। ਮਾੜਾ ਕੰਮ ਵੀ ਨਹੀਂ ਕਿਹਾ ਵੀ ਕਣਕਾਂ ਮੱਚ ਗਈਆਂ ਸਰਕਾਰ ਦੀਆਂ। ਸਗੋਂ ਕਿ ਇੱਕ ਸਾਡੇ ਕੋਈ ਮੇਰੇ ਖਿਆਲ 'ਚ ਵੀਰ ਕੋਈ ਫੌਜ ਦਾ ਮੁਲਾਜ਼ਮ ਸੀ, ਉਹਦੇ ਖੁਸ਼ੀ ਦੇ ਵਿੱਚ ਉੱਥੇ ਜਸ਼ਨ ਮਨਾਏ ਗਏ ਆ। ਅਸੀਂ ਆਪ ਦਾ ਰੋ ਰਹੇ ਸੀ। ਜੇ ਕੋਈ ਕਿਸੇ ਦਾ ਮਰ ਜੇ, ਆਪਾਂ ਜਾ ਕੇ ਉਹ ਰੋਂਦਿਆਂ ਵਾਂਗੂ ਮੂੰਹ ਕਰਕੇ ਉਹਦੇ ਕੋਲੇ ਦੁੱਖ ਸੁੱਖ ਪੁੱਛਦੇ ਹਾਂ। ਇਹਨੇ ਸਾਡਾ ਦੁੱਖ ਸੁੱਖ ਵੀ ਨਹੀਂ ਪੁੱਛਿਆ। ਅਸੀਂ ਸਾਡੀਆਂ ਕਿਸਾਨਾਂ ਦੀਆਂ ਬਹੁਤ ਪਿੰਡਾਂ ਦੇ ਪਿੰਡ ਅੱਗ ਨਾਲ ਸਵਾਹ ਹੋ ਗਏ ਫਸਲ। ਬਾਕੀ ਜਿਹੜਾ ਤੁਹਾਨੂੰ ਪਤਾ ਹੀ ਹੈ, ਜਿਹੜੇ ਕਿਸੇ ਗਰੀਬ ਤੋਂ ਛੋਟਾ ਜਿਹਾ ਵੀ ਨਸ਼ਾ ਫੜਿਆ ਗਿਆ, ਉਹਦੇ ਘਰ ਢਾਏ ਗਏ, ਤਬਾਹ ਕਰ ਗਏ ਆ। ਬੀਬੀ ਬਠਿੰਡੇ ਵਾਲੀ ਜਿਹੜੀ ਅਮਨਦੀਪ ਹੈ, ਉਹਦੀ ਕੋਠੀ ਨੂੰ ਕੋਈ ਨੇੜੇ ਵੀ ਨਹੀਂ ਹੋਇਆ ਤੇ ਦੂਜੇ ਦਿਨ ਉਹਨੂੰ ਜ਼ਮਾਨਤ ਮਿਲ ਗਈ, ਬਾਹਰ ਆ ਗਈ ਹੈ। ਇਹਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਵੀ ਬਹੁਤ ਹੱਥ ਹੈ, ਵੱਡੇ ਵੱਡੇ ਅਫਸਰ, ਜਿਹਦੀ ਪੂਰੀ ਘੋਟ ਸਾਡੇ ਉਹ ਪੱਤਰਕਾਰ ਨੇ ਜਿਹੜੀ ਕਰੀ ਹੈ, ਪੂਰੇ ਬਿਆਨ ਲਏ ਆ। ਉਹਦੇ 'ਚ ਜਿਹਦੇ ਇਹਨੂੰ ਤਸ਼ੱਦਦ ਦਿੱਤਾ ਜਾਵੇ, ਜਿਵੇਂ ਕਿ ਦੂਜੇ ਬੰਦਿਆਂ ਨੂੰ ਦਿੱਤੇ ਆ, ਕਰੰਟ ਲਾਏ ਜਾਂਦੇ ਆ ਬਹੁਤ, ਜੇ ਉਹ ਸੱਦ ਦਿੱਤਾ ਜਾਵੇ ਤਾਂ ਬਹੁਤ ਬੰਦੇ ਹੋਰ ਵੀ ਫਸਣਗੇ।
ਜੀ ਜੀ ਜਦੋਂ ਤੁਸੀਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਬੈਠੇ ਸੀ, ਤੁਸੀਂ ਕਹਿੰਦੇ ਸੀ ਮੋਦੀ ਸਾਨੂੰ ਅੱਗੇ ਨਹੀਂ ਜਾਣ ਦੇ ਰਿਹਾ, ਸਾਡੇ ਤੇ ਅ, ਅੱਥਰੂ ਜਿਹੜੇ ਤੇ ਗੋਲੇ ਸਿੱਟੇ ਜਾਂਦੇ ਆ। ਉਧਰਲੇ ਪਾਸੇ ਇੱਕ ਸਾਡਾ ਨੌਜਵਾਨ ਸੀ ਜਿਹੜਾ ਉਹ ਵੀ ਸ਼ਹੀਦ ਹੋ ਗਿਆ। ਤੁਸੀਂ ਤਾਂ ਕਾਂਗਰਸ ਬੀਜੇ, ਮੇਰੀ ਗੱਲ ਸੁਣੋ, ਬੀਜੇਪੀ ਨੂੰ ਕਹਿ ਰਹੇ ਸੀ ਹਰਿਆਣੇ ਦੀ ਨੂੰ ਵੀ ਸਾਨੂੰ ਜਾਣ ਨਹੀਂ ਦਿੰਦੇ ਖੱਟਰ ਸਾਹਿਬ, ਤੇ ਤੁਹਾਨੂੰ ਤਾਂ ਪੰਜਾਬ ਦੇ ਵਿੱਚ ਹੀ ਵੀ ਭਗਵੰਤ ਮਾਨ ਨੇ ਤੁਹਾਨੂੰ ਬੈਠਣ ਨਹੀਂ ਦਿੱਤਾ।
ਤੇ ਕਿ ਸਾਡੇ ਤਾਂ ਪੰਜਾਬ ਨਾਲ ਤਾਂ ਲੜਾਈ ਨਹੀਂ ਸੀ, ਅਸੀਂ ਤਾਂ ਕੇਂਦਰ ਸਰਕਾਰ ਨਾਲ ਆਪਦੀਆਂ ਫਸਲਾਂ ਦੇ ਐਮਐਸਪੀ ਜਾਂ ਰਹੇ ਸੀ। ਹਰਿਆਣਾ ਸਰਕਾਰ ਨੇ ਮੂਹਰੇ ਕੰਧ ਕੱਢਤੀ। ਜਦੋਂ ਮੂਹਰੇ ਕੰਧ ਹੀ ਕੱਢੀ ਗਈ ਤਾਂ ਫਿਰ ਅਸੀਂ ਆਪਦੇ ਉੱਥੇ ਤੰਬੂ ਉੱਥੇ ਹੀ ਗੱਡ ਲਏ। ਇਹਦੇ ਨਾਲ ਚਲਾਕੀ ਕਰੀ ਆ ਮੋਦੀ ਨੇ। ਮੋਦੀ ਆਪ ਪਾਸੇ ਰਹਿ ਗਿਆ, ਇਹਨੂੰ ਫਸਾ ਗਿਆ। ਆ ਜਿਹੜਾ ਪਿੰਡਾਂ ਦੇ ਵਿੱਚ ਘੇਰਾ ਹੁੰਦਾ ਇਹਨਾਂ ਦੇ ਐਮਐਲਏਆਂ ਦਾ, ਉਸੇ ਕਾਰਨ ਹੀ ਹੁੰਦਾ। ਕਿਉਂ ਪਿੰਡ ਪਿੰਡ 'ਚ ਨਾਅਰੇ ਲੱਗਦੇ ਆ ਵੀ ਟਰਾਲੀ ਚੋਰ ਸਰਕਾਰ, ਟਰਾਲੀ ਚੋਰ ਸਰਕਾਰ, ਉੱਚੀ ਉੱਚੀ ਲੱਗਦੇ ਆ। ਤੇ ਹੈ ਵੀ ਇੱਕ ਐਮਐਲਏ ਦੇ ਘਰੋਂ ਸਾਡੀਆਂ ਤਿੰਨ ਟਰਾਲੀਆਂ ਨੂੰ ਨਵੇਂ ਤੌਰ ਤੇ ਰੰਗ ਕਰੀ ਜਾਂਦੇ ਸੀ, ਕਿਉਂ ਉਹਨੂੰ ਵੀ ਪਤਾ ਨਾ ਲੱਗੇ ਵੀ ਕਿਹੜੀ ਟਰਾਲੀ ਹੈ। ਇੱਥੋਂ ਤੱਕ ਫੜੇ ਗਏ ਆ।
ਉਹ ਕਹਿੰਦਾ ਉਹ ਤਾਂ ਖੇਤੀ ਨਹੀਂ ਕਰਦਾ, ਕਹਿੰਦਾ ਜਿਹੜਾ ਐਮਐਲਏ ਉਹਦਾ ਕਬੱਡੀ ਖਿਡਾਰੀ ਕਹਿੰਦੇ ਬਹੁਤ।
ਉਹ ਤਾਂ ਕਬੱਡੀ ਖਿਡਾਰੀ ਆ ਬਹੁਤ ਤਕੜਾ।
ਤੇ ਫਿਰ ਟਰਾਲੀਆਂ ਕਿਉਂ ਆਪਦੇ ਘਰੇ ਜਾ ਕੇ ਖੜਿਆਈਆਂ ਉਹਨੇ?
ਉਹ ਤਾਂ ਕਹਿੰਦਾ ਸਾਡੇ ਘਰੇ ਤਾਂ ਖੜੀਆਂ ਨਹੀਂ ਕਹਿੰਦਾ।
ਨਾ, ਉਹ ਤਾਂ ਹੁਣ ਕੁਛ ਕਹੇ, ਜਦੋਂ ਫੜੇ ਗਏ ਲੋਕਾਂ ਦਾ ਦਬਾਅ ਪੈ ਗਿਆ, ਉਹ ਤਾਂ ਮੁੱਕਰੂਗਾ ਹੁਣ। ਨਾ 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 ਨਾ, ਇਹ ਤਾਂ ਜੱਗ ਜ਼ਾਹਰ ਹੋਈਆਂ ਜੀ। ਤੇ ਟਰਾਲੀ ਚੋਰ ਵੀ ਤਾਂ ਹੀ ਵੱਜੇ ਨਾ ਸਰਕਾਰਾਂ, ਜੇ ਉਹ ਤਾਂ ਫੜੀਆਂ ਗਈਆਂ ਫੇਰ ਵੱਜਿਆ।